ਇੱਕ ਵਿਅਕਤੀ ਦਿਨ ਰਾਤ ਮਿਹਨਤ ਕਰਕੇ ਆਪਣੇ ਬੱਚਿਆਂ ਤੇ ਪਤਨੀ ਲਈ ਕਰੋੜਾਂ ਦੀ ਜਾਇਦਾਦ ਬਣਾਉਂਦਾ ਹੈ। ਪਰ ਇੱਕ ਸਮਾਂ ਅਜਿਹਾ ਆਉਂਦਾ ਉਸ ਨੂੰ ਅਧਰੰਗ ਹੋ ਜਾਂਦੀ ਹੈ ਤੇ ਉਹ ਅਪਾਹਜ ਹੋ ਜਾਂਦਾ ਹੈ। ਉਸ ਦੇ ਪਰਿਵਾਰ ਵਾਲੇ ਉਸ ਨੂੰ ਇੱਕ ਨੌਕਰਾਣੀ ਦੇ ਸਹਾਰੇ ਛੱਡ ਕੇ ਚਲੇ ਜਾਂਦੇ ਹਨ। ਉਸ ਦੀ ਪਤਨੀ ਵੀ ਉਸ ਤੋਂ ਦੂਰੀ ਬਣਾ ਲੈਂਦੀ ਹੈ। ਉਸ ਵਿਅਕਤੀ ਲਈ ਨੌਕਰਾਣੀ ਨੂੰ ਅਜਿਹਾ ਕੁਝ ਕਰਨਾ ਪੈਂਦਾ ਹੈ ਜੋ ਇੱਕ ਪਤਨੀ ਹੀ ਕਰ ਸਕਦੀ ਸੀ। ਸਵਾਗਤ ਜੀ ਇੱਕ ਹੋਰ ਸੱਚੀ ਕਹਾਣੀ ਵਿੱਚ। ਦੋਸਤੋ, ਇਹ ਕਹਾਣੀ ਉੱਤਰ ਪ੍ਰਦੇਸ਼ ਦੇ ਕਾਨਪੁਰ ਸ਼ਹਿਰ ਦੀ ਹੈ। ਇੱਕ ਵਿਅਕਤੀ ਜਿਸ ਦਾ ਨਾਮ ਮੋਹਨਦਾਸ ਸੀ, ਉਸ ਨੇ ਸਾਰੀ ਉਮਰ ਬਹੁਤ ਸਾਰੀ ਦੌਲਤ ਕਮਾਈ ਸੀ। ਸੇਠ ਮੋਹਨਦਾਸ ਨੇ ਦਿਨ ਰਾਤ ਮਿਹਨਤ ਕੀਤੀ ਸੀ। ਉਹ ਜਵਾਨੀ ਵਿੱਚ ਤਾਂ ਅਸਮਾਨ ਨੂੰ ਵੀ ਹੇਠਾਂ ਲਾਉਣ ਦੀ ਤਾਕਤ ਰੱਖਦੇ ਸੀ। ਉਸ ਨੂੰ ਲੱਗਦਾ ਸੀ ਕਿ ਸਾਰੀ ਦੁਨੀਆ ਨੂੰ ਮੁੱਠੀ ਵਿੱਚ ਕੀਤਾ ਜਾ ਸਕਦਾ ਹੈ। ਪਰ ਜਿਵੇਂ ਹੀ ਉਸ 'ਤੇ ਮੁਸੀਬਤ ਆਈ ਤਾਂ ਉਸ ਨੂੰ ਸਮਝ ਆ ਗਈ ਕਿ ਨਾ ਹੀ ਦੁਨੀਆ 'ਤੇ ਕੁਝ ਲੈ ਕੇ ਆਏ ਹਾਂ ਤੇ ਨਾ ਹੀ ਕੁਝ ਲੈ ਕੇ ਜਾਵਾਂਗੇ। ਇਸ ਦੁਨੀਆ 'ਤੇ ਕਿਸੇ ਦਾ ਕੋਈ ਨਹੀਂ ਹੈ। ਉਸ ਦੇ ਚਾਰ ਮੁੰਡੇ ਤੇ ਪਤਨੀ ਸੀ। ਪਰ ਇੱਕ ਰਾਤ ਉਸ ਨੂੰ ਅਧਰੰਗ ਦਾ ਦੌਰਾ ਪੈ ਜਾਂਦਾ ਹੈ। ਸਾਰੇ ਪਰਿਵਾਰ ਨੂੰ ਇਸ ਦਾ ਸਵੇਰੇ ਹੀ ਪਤਾ ਲੱਗਦਾ ਹੈ। ਜਦੋਂ ਉਹਨਾਂ ਨੇ ਦੇਖਿਆ ਤਾਂ ਸਾਰਿਆਂ ਨੂੰ ਭਾਜੜਾਂ ਪੈ ਗਈਆਂ ਤੇ ਉਹ ਉਸ ਨੂੰ ਹਸਪਤਾਲ ਲੈ ਜਾਂਦੇ ਹਨ। ਪਰ ਹਸਪਤਾਲ ਵਿੱਚ ਡਾਕਟਰ ਨੇ ਕਿਹਾ, ਤੁਸੀਂ ਇਹਨਾਂ ਨੂੰ ਲਿਆਉਣ ਵਿੱਚ ਦੇਰ ਕਰ ਦਿੱਤੀ ਹੈ। ਹੁਣ ਇਹਨਾਂ ਦੀ ਸਿਹਤ ਵਿੱਚ ਸੁਧਾਰ ਆਉਣਾ ਅਸੰਭਵ ਹੈ। ਹੁਣ ਤਾਂ ਹੋ ਸਕਦਾ ਇਹ ਸਾਰੀ ਉਮਰ ਲਈ ਬੈੱਡ 'ਤੇ ਪੈ ਜਾਣਗੇ, ਪਤਾ ਨਹੀਂ ਠੀਕ ਹੋਣਗੇ ਜਾਂ ਨਹੀਂ ਹੋਣਗੇ। ਸੇਠ ਮੋਹਨਦਾਸ ਪੰਦਰਾਂ ਦਿਨ ਹਸਪਤਾਲ ਵਿੱਚ ਦਾਖਲ ਰਹੇ ਤੇ ਫਿਰ ਘਰ ਵਾਪਸ ਆ ਗਏ ਸੀ। ਹੁਣ ਮੋਹਨਦਾਸ ਬੈੱਡ 'ਤੇ ਪੈ ਗਿਆ ਸੀ। ਉਸ ਦਾ ਸਾਰਾ ਕੁਝ ਬੈੱਡ 'ਤੇ ਹੀ ਹੁੰਦਾ ਸੀ। ਉਹ ਹੁਣ ਕਿਸੇ ਦੂਜੇ ਇਨਸਾਨ 'ਤੇ ਨਿਰਭਰ ਹੋ ਗਿਆ ਸੀ। ਹਸਪਤਾਲ ਵਿੱਚ ਤਾਂ ਉਸ ਦੀ ਦੇਖਭਾਲ ਕਰਨ ਲਈ ਨਰਸਾਂ ਹੁੰਦੀਆਂ ਸੀ, ਪਰ ਹੁਣ ਸਵਾਲ ਇਹ ਸੀ ਕਿ ਘਰ ਵਿੱਚ ਉਸ ਦੀ ਦੇਖਭਾਲ ਕੌਣ ਕਰੇਗਾ। ਉਸ ਨੂੰ ਨਹਾਉਣ ਤੇ ਬਾਥਰੂਮ ਵਗੈਰਾ ਕਰਵਾਉਣਾ ਸਭ ਕੁਝ ਹੀ ਬੈੱਡ 'ਤੇ ਹੁੰਦਾ ਸੀ। ਉਸ ਦੀ ਪਤਨੀ ਕੁਝ ਦਿਨ ਆਪਣੀ ਨੌਕਰਾਣੀ ਸੁਮਨ ਨਾਲ ਮਿਲ ਕੇ ਉਸ ਦਾ ਧਿਆਨ ਰੱਖਦੀ ਹੈ। ਪਰ ਫਿਰ ਉਸ ਦੀ ਪਤਨੀ ਸੋਚਦੀ, ਇਹ ਤਾਂ ਠੀਕ ਹੀ ਨਹੀਂ ਹੋਣਗੇ, ਮੈਂ ਕਦੋਂ ਤੱਕ ਇਹਨਾਂ ਦੀ ਦੇਖਭਾਲ ਕਰਾਂਗੀ। ਇੱਕ ਦਿਨ ਉਸ ਨੇ ਆਪਣੀ ਨੌਕਰਾਣੀ ਨੂੰ ਕਿਹਾ, ਹੁਣ ਤੂੰ ਹੀ ਇਹਨਾਂ ਦੀ ਦੇਖਭਾਲ ਕਰ, ਮੇਰੇ ਤੋਂ ਹੋਰ ਧਿਆਨ ਨਹੀਂ ਰੱਖਿਆ ਜਾਵੇਗਾ। ਨੌਕਰਾਣੀ ਨੇ ਕਿਹਾ, ਤੁਸੀਂ ਮੇਰੇ ਕੋਲ ਆ ਕੇ ਆ ਜਾਣਾ ਕਰਨਾ, ਮੈਂ ਸਭ ਕੁਝ ਕਰ ਦਿਆ ਕਰਾਂਗੀ। ਪਰ ਉਸ ਦੀ ਪਤਨੀ ਕੁਝ ਦਿਨ ਹੀ ਉੱਥੇ ਰਹਿੰਦੀ ਹੈ ਤੇ ਫਿਰ ਬਾਅਦ ਵਿੱਚ ਆਪਣੇ ਮੁੰਡਿਆਂ ਦੇ ਘਰ ਚਲੀ ਜਾਂਦੀ ਹੈ। ਇਹ ਮਕਾਨ ਮੋਹਨਦਾਸ ਦਾ ਪੁਰਾਣਾ ਘਰ ਸੀ। ਉਸ ਨੂੰ ਇੱਥੇ ਇਕੱਲੇ ਨੂੰ ਛੱਡ ਦਿੱਤਾ ਜਾਂਦਾ ਹੈ। ਨੌਕਰਾਣੀ ਸੁਮਨ ਉਸ ਦੀ ਦੇਖਭਾਲ ਕਰਨ ਲੱਗਦੀ ਹੈ। ਪਰ ਜਦੋਂ ਕਈ ਦਿਨ ਮੋਹਨਦਾਸ ਨੂੰ ਆਪਣੀ ਪਤਨੀ ਦਿਖਾਈ ਨਾ ਦਿੱਤੀ ਤਾਂ ਉਸਨੇ ਸੁਮਨ ਨੂੰ ਪੁੱਛਿਆ ਕਿ ਤੇਰੀ ਮਾਲਕਣ ਕਿੱਥੇ ਹੈ? ਸੁਮਨ ਨੇ ਕਿਹਾ, ਮਾਲਕਿਨ ਛੋਟੇ ਬਾਬੂ ਦੇ ਘਰ ਚਲੀ ਗਈ ਹੈ। ਉਹਨਾਂ ਨੇ ਤੁਹਾਡੀ ਦੇਖਭਾਲ ਕਰਨ ਲਈ ਮੈਨੂੰ ਕਿਹਾ ਹੈ।
ਸੇਠ ਨੇ ਕਿਹਾ, ਸੁਮਨ, ਤੁਸੀਂ ਮੇਰਾ ਕੀ ਕੀ ਕੰਮ ਕਰੋਗੇ? ਸੁਮਨ ਨੇ ਕਿਹਾ, ਸੇਠ ਜੀ, ਜੋ ਵੀ ਕੰਮ ਹੋਵੇਗਾ ਮੈਂ ਕਰਾਂਗੀ, ਇੰਨੇ ਦਿਨਾਂ ਤੋਂ ਵੀ ਤਾਂ ਕਰ ਹੀ ਰਹੀ ਹਾਂ। ਸੇਠ ਮੋਹਨਦਾਸ ਬਹੁਤ ਉਦਾਸ ਹੋ ਜਾਂਦਾ ਹੈ ਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਬਹੁਤ ਹੀ ਮਜਬੂਰ ਤੇ ਲਾਚਾਰ ਹੋ ਗਿਆ ਸੀ ਤੇ ਹਮੇਸ਼ਾ ਬੈੱਡ ਤੇ ਪਿਆ ਰਹਿੰਦਾ ਸੀ। ਸੁਮਨ ਹਰ ਰੋਜ਼ ਆ ਕੇ ਉਸ ਦੀ ਸੰਭਾਲ ਕਰਦੀ ਸੀ, ਉਸ ਦੇ ਕੱਪੜੇ ਬਦਲਦੀ, ਖਾਣਾ ਖਵਾਉਂਦੀ ਤੇ ਮਾਲਿਸ਼ ਕਰਦੀ ਸੀ। ਮੋਹਨ ਸੇਠ ਦੀ ਪਤਨੀ ਨੇ ਜੋ ਕੰਮ ਕਰਨੇ ਸੀ, ਉਹ ਸਾਰੇ ਕੰਮ ਸੁਮਨ ਕਰਦੀ ਸੀ। ਹੁਣ ਸੁਮਨ ਤੇ ਮੋਹਨਦਾਸ ਵਿੱਚ ਕੋਈ ਪਰਦਾ ਨਹੀਂ ਰਹਿ ਗਿਆ ਸੀ। ਸੁਮਨ ਵਿਚਾਰੀ ਬੇਸਹਾਰਾ ਤੇ ਮਜਬੂਰ ਸੀ, ਇਸ ਲਈ ਉਹ ਇਹ ਸਭ ਕੁਝ ਕਰ ਰਹੀ ਸੀ। ਪਹਿਲਾਂ ਤਾਂ ਸੇਠ ਦੇ ਪਰਿਵਾਰ ਵਾਲੇ ਪੰਦਰਾਂ ਦਿਨਾਂ ਬਾਅਦ ਉਸ ਨੂੰ ਦੇਖਣ ਆਉਂਦੇ ਰਹਿੰਦੇ ਸੀ, ਪਰ ਹੌਲੀ-ਹੌਲੀ ਇਹ ਸਮਾਂ ਦੋ ਮਹੀਨੇ ਦਾ ਹੋ ਗਿਆ ਸੀ। ਸੁਮਨ ਦਾ ਘਰ ਸੇਠ ਦੇ ਘਰ ਤੋਂ ਤਿੰਨ ਕਿਲੋਮੀਟਰ ਦੂਰ ਸੀ, ਪਰ ਜਦੋਂ ਉਸ ਨੂੰ ਲੱਗਿਆ ਕਿ ਸੇਠ ਨੂੰ ਇਕੱਲਾ ਨਹੀਂ ਛੱਡਿਆ ਜਾ ਸਕਦਾ, ਤਾਂ ਉਹ ਉਹਨਾਂ ਦੇ ਘਰ ਦੇ ਨਜ਼ਦੀਕ ਹੀ ਆਪਣੇ ਬੱਚਿਆਂ ਨਾਲ ਰਹਿਣ ਲੱਗ ਪਈ ਸੀ। ਉਹ ਜ਼ਿਆਦਾਤਰ ਸਮਾਂ ਤਾਂ ਸੇਠ ਜੀ ਕੋਲ ਹੀ ਰਹਿੰਦੀ ਸੀ, ਆਪਣੇ ਬੱਚਿਆਂ ਕੋਲ ਤਾਂ ਥੋੜ੍ਹਾ ਸਮਾਂ ਹੀ ਜਾਂਦੀ ਸੀ। ਸੁਮਨ ਖਾਣਾ ਵੀ ਮੋਹਨਦਾਸ ਦੇ ਘਰ ਹੀ ਬਣਾ ਕੇ ਆਪਣੇ ਬੱਚਿਆਂ ਨੂੰ ਦੇ ਆਉਂਦੀ ਸੀ। ਮੋਹਨਦਾਸ ਨੇ ਹਮੇਸ਼ਾ ਦੌਲਤ ਹੀ ਕਮਾਈ ਸੀ ਤੇ ਉਸ ਦੇ ਮੁੰਡੇ ਵੀ ਉਸ ਤੋਂ ਇਹ ਸਭ ਹੀ ਸਿੱਖੇ ਸੀ। ਹੁਣ ਮੋਹਨਦਾਸ ਦੀ ਹਾਲਤ ਉਹਨਾਂ ਲਈ ਨੁਕਸਾਨ ਦਾ ਕਾਰਨ ਬਣ ਰਹੀ ਸੀ। ਮੋਹਨਦਾਸ ਦੀਆਂ ਦਵਾਈਆਂ ਤੇ ਸੁਮਨ ਦੀ ਤਨਖਾਹ ਉਹਨਾਂ ਨੂੰ ਬੋਝ ਲੱਗਣ ਲੱਗੀ ਸੀ, ਕਿਉਂਕਿ ਇੱਕ ਮਹੀਨੇ ਵਿੱਚ ਪੰਜਾਹ ਤੋਂ ਸੱਠ ਹਜ਼ਾਰ ਦਾ ਖਰਚਾ ਆ ਜਾਂਦਾ ਸੀ। ਇਸ ਲਈ ਉਸਦੇ ਮੁੰਡੇ ਸੋਚਣ ਲੱਗੇ ਕਿ ਹੁਣ ਇਹ ਮਰ ਹੀ ਜਾਣ ਤਾਂ ਚੰਗਾ ਹੋਵੇਗਾ। ਪਰ ਮੋਹਨਦਾਸ ਹਜੇ ਹੋਰ ਜੀਣਾ ਚਾਹੁੰਦਾ ਸੀ, ਕਿਉਂਕਿ ਉਹ ਆਪਣੇ ਪੋਤੇ-ਪੋਤੀਆਂ ਦਾ ਵਿਆਹ ਦੇਖਣਾ ਚਾਹੁੰਦਾ ਸੀ। ਦੂਜੇ ਪਾਸੇ ਸੁਮਨ ਸੇਠ ਜੀ ਦੀ ਜ਼ਿੰਦਗੀ ਲਈ ਦੁਆਵਾਂ ਮੰਗਦੀ ਸੀ, ਕਿਉਂਕਿ ਸੁਮਨ ਨੂੰ ਲੱਗਦਾ ਕਿ ਜਦੋਂ ਤੱਕ ਸੇਠ ਜੀ ਰਹਿਣਗੇ, ਮੇਰਾ ਵੀ ਖਰਚਾ ਚੱਲਦਾ ਰਹੇਗਾ। ਵੈਸੇ ਸੁਮਨ ਦੇ ਅੰਦਰ ਇਨਸਾਨੀਅਤ ਵੀ ਸੀ, ਇਸ ਲਈ ਵੀ ਉਹ ਚਾਹੁੰਦੀ ਸੀ ਕਿ ਮੋਹਨਦਾਸ ਜਿਉਂਦੇ ਰਹਿਣ। ਮੋਹਨਦਾਸ ਹਮੇਸ਼ਾ ਸੁਮਨ ਨਾਲ ਗੱਲਾਂ ਕਰਦੇ ਰਹਿੰਦੇ ਸੀ ਕਿ ਮੇਰੇ ਬਹੁਤ ਸੁਪਨੇ ਸੀ, ਪਰ ਰੱਬ ਨੇ ਮੇਰੇ ਸਾਰੇ ਸੁਪਨੇ ਤੋੜ ਕੇ ਮੈਨੂੰ ਅਪਾਹਿਜ ਕਰ ਦਿੱਤਾ ਹੈ। ਮੋਹਨਦਾਸ ਨੂੰ ਬੈੱਡ ਤੇ ਪਏ ਪੰਜ ਸਾਲ ਬੀਤ ਗਏ ਸੀ। ਇੱਕ ਦਿਨ ਮੋਹਨਦਾਸ ਨੇ ਸੁਮਨ ਨੂੰ ਕਿਹਾ, ਤੁਸੀਂ ਮੇਰੇ ਕੋਲ ਆ ਕੇ ਬੈਠੋ। ਉਸਨੇ ਸੁਮਨ ਦਾ ਹੱਥ ਫੜ ਕੇ ਕਿਹਾ, ਮੈਂ ਸਾਰੀ ਉਮਰ ਆਪਣੇ ਪਰਿਵਾਰ ਲਈ ਕਮਾਈ ਕੀਤੀ ਸੀ, ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਾਈ ਤੇ ਉਹਨਾਂ ਨੂੰ ਜਾਇਦਾਦ ਬਣਾ ਕੇ ਦਿੱਤੀ, ਪਰ ਅੱਜ ਉਹਨਾਂ ਨੇ ਮੈਨੂੰ ਹੀ ਛੱਡ ਦਿੱਤਾ ਹੈ। ਪਹਿਲਾਂ ਮੈਂ ਜੀਣਾ ਚਾਹੁੰਦਾ ਸੀ, ਪਰ ਹੁਣ ਮੈਂ ਹੋਰ ਜਿਊਣਾ ਨਹੀਂ ਚਾਹੁੰਦਾ ਹਾਂ।
ਜੇਕਰ ਤੈਨੂੰ ਕੁਝ ਚਾਹੀਦਾ ਹੈ ਤਾਂ ਤੂੰ ਮੈਨੂੰ ਦੱਸ ਸਕਦੀ ਹੈ। ਸੁਮਨ ਨੇ ਕਿਹਾ, ਸੇਠ ਜੀ, ਮੈਨੂੰ ਕੀ ਚਾਹੀਦਾ ਹੈ, ਤਨਖਾਹ ਤਾਂ ਮਿਲ ਹੀ ਜਾਂਦੀ ਹੈ। ਮੈਂ ਤਾਂ ਦੁਆ ਕਰਦੀ ਹਾਂ ਕਿ ਤੁਸੀਂ ਇੱਕ ਵਾਰ ਠੀਕ ਹੋ ਜਾਵੋ। ਸੇਠ ਨੇ ਕਿਹਾ, ਮੇਰੇ ਠੀਕ ਹੋਣ ਦੀ ਕੋਈ ਉਮੀਦ ਨਹੀਂ ਹੈ। ਜੇਕਰ ਮੈਂ ਠੀਕ ਹੋਣਾ ਹੁੰਦਾ ਤਾਂ ਹੁਣ ਨੂੰ ਹੋ ਜਾਣਾ ਸੀ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਬੱਚੇ ਕੀ ਕੰਮ ਕਰਦੇ ਹਨ? ਸੁਮਨ ਨੇ ਕਿਹਾ, ਸੇਠ ਜੀ, ਮੇਰਾ ਮੁੰਡਾ ਚਾਹ ਦੀ ਰੇਹੜੀ ਲਾਉਂਦਾ ਹੈ ਤੇ ਮੇਰੀ ਧੀ ਉਸ ਦੀ ਮਦਦ ਕਰਦੀ ਹੈ। ਉਹ ਵੀ ਉਸ ਦੇ ਨਾਲ ਹੀ ਰਹਿੰਦੀ ਹੈ। ਜਦੋਂ ਮੋਹਨਦਾਸ ਨੇ ਇਹ ਸਭ ਕੁਝ ਸੁਣਿਆ ਤਾਂ ਉਹ ਬਹੁਤ ਉਦਾਸ ਹੋ ਕੇ ਉਸ ਨੂੰ ਕਹਿੰਦੇ ਹਨ ਕਿ ਪਤੀ ਦੇ ਲਈ ਉਸ ਦੀ ਪਤਨੀ ਹੀ ਸਭ ਕੁਝ ਹੁੰਦੀ ਹੈ। ਹੁਣ ਤਾਂ ਉਹ ਵੀ ਮੇਰੇ ਨਾਲ ਨਹੀਂ ਰਹਿੰਦੀ। ਕਈ ਮਹੀਨਿਆਂ ਬਾਅਦ ਮੈਨੂੰ ਵੇਖਣ ਆਉਂਦੀ ਹੈ ਕਿ ਮੇਰੇ ਮਰਨ ਵਿੱਚ ਕਿੰਨਾ ਸਮਾਂ ਬਾਕੀ ਹੈ। ਪਰ ਮੈਂ ਉਸ ਨੂੰ ਦੋਸ਼ ਨਹੀਂ ਦੇ ਸਕਦਾ ਹਾਂ। ਜਿਸ ਹਾਲਤ ਵਿੱਚ ਮੈਂ ਹਾਂ, ਸ਼ਾਇਦ ਹੀ ਕੋਈ ਕਿਸੇ ਦਾ ਸਾਥ ਦੇਵੇ। ਪਰ ਮੇਰੇ ਕੋਲ ਕੁਝ ਅਜਿਹਾ ਹੈ ਜੋ ਮੈਂ ਸੋਚਿਆ ਸੀ, ਜਦੋਂ ਮੈਂ ਬੁੱਢਾ ਹੋ ਜਾਵਾਂਗਾ ਤੇ ਜੇਕਰ ਮੈਨੂੰ ਕੋਈ ਨਾ ਪੁੱਛੇਗਾ ਤਾਂ ਉਸਦਾ ਮੈਂ ਇੰਤਜ਼ਾਮ ਕਰਕੇ ਰੱਖਿਆ ਸੀ। ਮੇਰੇ ਬੈਂਕ ਦੇ ਖਾਤੇ ਵਿੱਚ ਕੁਝ ਪੈਸੇ ਤੇ ਸੋਨਾ ਰੱਖਿਆ ਹੋਇਆ ਹੈ। ਸ਼ਾਇਦ ਇਹਨਾਂ ਦਿਨਾਂ ਲਈ ਰੱਬ ਨੇ ਮੈਨੂੰ ਇਹ ਸੋਚ ਦਿੱਤੀ ਸੀ। ਪਰ ਹੁਣ ਮੇਰੀ ਪਤਨੀ ਤੇ ਬੱਚੇ ਮੇਰੇ ਨਾਲ ਨਹੀਂ ਹਨ। ਇਸ ਲਈ ਮੈਂ ਚਾਹੁੰਦਾ ਹਾਂ ਕਿ ਉਹ ਸਭ ਕੁਝ ਤੈਨੂੰ ਦੇ ਦੇਵਾਂ। ਤੁਸੀਂ ਉਸ ਨਾਲ ਜ਼ਿੰਦਗੀ ਬਤੀਤ ਕਰ ਲਵੋਗੇ, ਕਿਉਂਕਿ ਤੂੰ ਮੇਰੀ ਬਹੁਤ ਮਦਦ ਕੀਤੀ ਹੈ। ਹੁਣ ਤੂੰ ਮੈਨੂੰ ਛੱਡ ਕੇ ਚਲੀ ਜਾਵੀਂ। ਮੈਂ ਹਫ਼ਤੇ ਦਸ ਦਿਨ ਵਿੱਚ ਆਪੇ ਹੀ ਮਰ ਜਾਵਾਂਗਾ। ਅਜਿਹੀ ਜ਼ਿੰਦਗੀ ਜਿਉਣ ਵਿੱਚ ਕੀ ਫਾਇਦਾ ਹੈ? ਸੁਮਨ ਉਸ ਦਾ ਹੱਥ ਫੜ ਕੇ ਰੋਣ ਲੱਗ ਪੈਂਦੀ ਹੈ ਤੇ ਉਸਨੇ ਕਿਹਾ, ਸੇਠ ਜੀ, ਤੁਸੀਂ ਮਰਨ ਦੀ ਗੱਲ ਨਾ ਕਰੋ ਤੇ ਰਹੀ ਗੱਲ ਕੁਝ ਦੇਣ ਦੀ ਤਾਂ ਤੁਹਾਡੇ ਕੋਲ ਬਹੁਤ ਦੌਲਤ ਹੈ। ਤੁਸੀਂ ਮੈਨੂੰ ਥੋੜ੍ਹਾ ਬਹੁਤਾ ਵੀ ਦੇ ਦੇਵੋਗੇ ਤਾਂ ਮੈਨੂੰ ਫਿਰ ਵੀ ਬਹੁਤ ਖੁਸ਼ੀ ਹੋਵੇਗੀ। ਪਰ ਮੈਂ ਜ਼ਿਆਦਾ ਪੈਸਾ ਨਹੀਂ ਲੈ ਸਕਦੀ ਹਾਂ। ਬਸ ਮੈਨੂੰ ਇੰਨਾ ਪੈਸਾ ਦੇ ਦਿਓ ਜਿਸ ਨਾਲ ਮੈਂ ਆਪਣੇ ਮੁੰਡੇ ਨੂੰ ਦੁਕਾਨ ਲੈ ਦੇਵਾਂ। ਮੋਹਨਦਾਸ ਨੇ ਕਿਹਾ, ਠੀਕ ਹੈ, ਇੱਕ ਦਿਨ ਤੁਸੀਂ ਮੈਨੂੰ ਬੈਂਕ ਲਿਜਾਣ ਦਾ ਇੰਤਜ਼ਾਮ ਕਰੋ, ਪਰ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਹੈ। ਇੱਕ ਦਿਨ ਸੁਮਨ ਤੇ ਉਸਦੇ ਬੱਚੇ ਮੋਹਨਦਾਸ ਨੂੰ ਨਾਲ ਲੈ ਕੇ ਬੈਂਕ ਚਲੇ ਜਾਂਦੇ ਹਨ। ਉਸ ਬੈਂਕ ਵਿੱਚ ਮੋਹਨਦਾਸ ਨੇ ਵੀਹ ਲੱਖ ਰੁਪਇਆ ਰੱਖਿਆ ਸੀ, ਜੋ ਹੁਣ ਵੱਧ ਕੇ ਚਾਲੀ ਲੱਖ ਹੋ ਗਿਆ ਸੀ ਤੇ ਇੱਕ ਕਿੱਲੋ ਸੋਨਾ ਵੀ ਸੀ। ਉਹ ਸਾਰਾ ਕੁਝ ਸੁਮਨ ਦਾ ਖਾਤਾ ਖੁਲਵਾ ਕੇ ਉਸ ਵਿੱਚ ਜਮ੍ਹਾਂ ਕਰਵਾ ਕੇ ਘਰ ਵਾਪਸ ਆ ਜਾਂਦੇ ਹਨ। ਇੱਕ ਨੌਕਰਾਣੀ ਨੂੰ ਬਹੁਤ ਸਾਰਾ ਪੈਸਾ ਮਿਲ ਗਿਆ ਸੀ। ਉਸ ਨੂੰ ਹੋਰ ਕੀ ਚਾਹੀਦਾ ਸੀ? ਉਸ ਨੇ ਸੋਚਿਆ, ਇਹ ਮੇਰੇ ਸੇਠ ਨਹੀਂ, ਇਹ ਤਾਂ ਮੇਰੇ ਲਈ ਰੱਬ ਹਨ। ਇਹਨਾਂ ਨੇ ਮੇਰੇ ਲਈ ਬਹੁਤ ਕੁਝ ਕੀਤਾ ਹੈ। ਉਹ ਹੋਰ ਵੀ ਇਮਾਨਦਾਰੀ ਨਾਲ ਉਸ ਦੀ ਸੇਵਾ ਕਰਨ ਲੱਗਦੀ ਹੈ। ਇੱਕ ਦਿਨ ਉਸਨੇ ਕਿਹਾ, ਸੇਠ ਜੀ, ਕੁਝ ਪੈਸਿਆਂ ਨਾਲ ਤੁਸੀਂ ਕਿਸੇ ਚੰਗੇ ਹਸਪਤਾਲ ਤੋਂ ਆਪਣੀ ਦਵਾਈ ਲੈ ਕੇ ਆਵੋ। ਸੁਮਨ ਨੇ ਜ਼ੋਰ ਪਾਇਆ ਤੇ ਮੋਹਨਦਾਸ ਨੂੰ ਇੱਕ ਚੰਗੇ ਹਸਪਤਾਲ ਵਿੱਚ ਲੈ ਗਈ।
ਡਾਕਟਰ ਨੇ ਕੁਝ ਦਵਾਈਆਂ ਤੇ ਕਸਰਤ ਕਰਨ ਲਈ ਸਲਾਹ ਦਿੱਤੀ। ਸੁਮਨ ਨੇ ਮੋਹਨਦਾਸ ਨੂੰ ਚੰਗੇ-ਚੰਗੇ ਡਾਕਟਰਾਂ ਕੋਲ ਦਿਖਾਇਆ ਤੇ ਇੱਕ ਸਾਲ ਦੀ ਮਿਹਨਤ ਸਦਕਾ ਮੋਹਨਦਾਸ ਬੈੱਡ ਤੋਂ ਉੱਠ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਗਏ। ਫਿਰ ਇੱਕ ਸਾਲ ਹੋਰ ਬਤੀਤ ਹੋਇਆ ਤੇ ਮੋਹਨਦਾਸ ਸੋਟੀ ਦੇ ਸਹਾਰੇ ਤੁਰਨ ਲੱਗ ਪੈਂਦੇ ਹਨ। ਹੁਣ ਮੋਹਨਦਾਸ ਦੀ ਜ਼ਿੰਦਗੀ ਥੋੜ੍ਹੀ ਵਧੀਆ ਹੋ ਜਾਂਦੀ ਹੈ। ਪਰਿਵਾਰ ਵਾਲਿਆਂ ਨੇ ਤਾਂ ਉਮੀਦ ਹੀ ਛੱਡ ਦਿੱਤੀ ਸੀ ਕਿ ਇਹ ਕਦੇ ਵੀ ਠੀਕ ਨਹੀਂ ਹੋਣਗੇ ਤੇ ਜਦੋਂ ਉਹ ਮਰ ਗਏ ਤਾਂ ਨੌਕਰਾਣੀ ਆਪੇ ਸਾਨੂੰ ਸੁਨੇਹਾ ਦੇ ਦੇਵੇਗੀ ਤੇ ਅਸੀਂ ਜਾ ਕੇ ਉਸ ਦਾ ਅੰਤਿਮ ਸੰਸਕਾਰ ਕਰ ਆਵਾਂਗੇ। ਜਦੋਂ ਮੋਹਨਦਾਸ ਠੀਕ ਹੋ ਗਏ ਤਾਂ ਉਸਦੇ ਮੁੰਡਿਆਂ ਨੂੰ ਕੋਈ ਖਾਸ ਫਰਕ ਨਹੀਂ ਪਿਆ, ਪਰ ਉਸਦੀ ਪਤਨੀ ਉੱਥੇ ਆਉਣ ਜਾਣ ਲੱਗਦੀ ਹੈ। ਫਿਰ ਮੋਹਨਦਾਸ ਸੁਮਨ ਦੇ ਮੁੰਡੇ ਲਈ ਦੁਕਾਨ ਖੁਲ੍ਹਵਾਉਣ ਬਾਰੇ ਸੋਚਦੇ ਹਨ, ਪਰ ਉਸਦੇ ਮੁੰਡੇ ਉਸ ਦਾ ਵਿਰੋਧ ਕਰਦੇ ਹਨ ਕਿ ਇਹਨਾਂ ਨੇ ਅਜਿਹਾ ਵੀ ਕੀ ਕੀਤਾ ਹੈ ਜੋ ਤੁਸੀਂ ਇਹਨਾਂ ਨੂੰ ਦੁਕਾਨ ਬਣਾ ਕੇ ਦੇ ਰਹੇ ਹੋ, ਇਹ ਤਨਖਾਹ ਤਾਂ ਲੈਂਦੀ ਸੀ, ਫਿਰ ਇਸ ਦੀ ਕੀ ਜ਼ਰੂਰਤ ਹੈ। ਪਰ ਉਹਨਾਂ ਨੂੰ ਕੀ ਪਤਾ ਸੁਮਨ ਨੇ ਮੋਹਨਦਾਸ ਲਈ ਕੀ ਕੁਝ ਕੀਤਾ ਹੈ ਤੇ ਮੋਹਨਦਾਸ ਨੇ ਉਹਨਾਂ ਲਈ ਕੀ ਕੀਤਾ ਹੈ। ਮੋਹਨਦਾਸ ਸੁਮਨ ਦੇ ਮੁੰਡੇ ਨੂੰ ਦੁਕਾਨ ਖੁਲ੍ਹਵਾ ਦਿੰਦੇ ਹਨ। ਮੋਹਨ ਸੇਠ ਦੇ ਮੁੰਡੇ ਮਹੀਨੇ ਵਿੱਚ ਇੱਕ ਵਾਰ ਹੀ ਆਉਂਦੇ ਸੀ, ਪਰ ਸੁਮਨ ਦਾ ਮੁੰਡਾ ਹਫ਼ਤੇ ਵਿੱਚ ਹੀ ਸੇਠ ਨੂੰ ਮਿਲਣ ਆ ਜਾਂਦਾ ਸੀ। ਮੋਹਨਦਾਸ ਜੀ ਨੂੰ ਬਹੁਤ ਚੰਗਾ ਲੱਗਦਾ ਸੀ। ਉਹ ਮੁੰਡਾ ਹਮੇਸ਼ਾ ਕਹਿੰਦਾ, ਸੇਠ ਜੀ, ਅਸੀਂ ਸਾਰੀ ਉਮਰ ਤੁਹਾਡੇ ਸ਼ੁਕਰਗੁਜ਼ਾਰ ਰਹਾਂਗੇ। ਮੋਹਨਦਾਸ ਨੂੰ ਦੋ ਹਜ਼ਾਰ ਦਸ ਵਿੱਚ ਅਧਰੰਗ ਹੋਇਆ ਸੀ ਤੇ ਦੋ ਹਜ਼ਾਰ ਉੱਨੀ ਵਿੱਚ ਉਹ ਠੀਕ ਹੋਏ ਸੀ। ਅੱਜ ਵੀ ਪੈਂਹਠ ਸਾਲ ਦੀ ਉਮਰ ਵਿੱਚ ਉਹ ਪੂਰੀ ਤਰ੍ਹਾਂ ਠੀਕ ਹਨ ਤੇ ਸੁਮਨ ਵੀ ਉਹਨਾਂ ਪਤੀ ਪਤਨੀ ਦੀ ਉਸੇ ਤਰ੍ਹਾਂ ਸੇਵਾ ਕਰ ਰਹੀ ਹੈ। ਸੁਮਨ ਦਾ ਮੁੰਡਾ ਵੀ ਚੰਗੇ ਪੈਸੇ ਕਮਾਉਣ ਲੱਗ ਪਿਆ ਹੈ। ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।